ਇਹ ਜਿਹੜੀ ਖਬਰ ਹੈ ਪਟਿਆਲਾ ਦੇ ਦੌਲਤਪੁਰ ਤੋਂ ਸਾਹਮਣੇ ਆ ਰਹੀ ਹੈ। ਪਟਿਆਲਾ ਦੇ ਦੌਲਤਪੁਰ ਵਿੱਚ ਪੰਜਾਬ ਸਰਕਾਰ ਵੱਲੋਂ ਬਣਾਏ ਜਾ ਰਹੇ ਡੰਪ ਵਿੱਚ ਪਾਣੀ ਦੇ ਤੇਜ਼ ਵਹਾਅ ਕਾਰਨ ਜੇਸੀਬੀ ਮਸ਼ੀਨ ਵੱਡੀ ਨਦੀ ਵਿੱਚ ਡਿੱਗ ਗਈ। ਸਵੇਰ ਤੋਂ ਲਗਾਤਾਰ ਮੀਂਹ ਪੈਣ ਕਾਰਨ ਜੇਸੀਬੀ ਮਸ਼ੀਨ ਦੇ ਡਰਾਈਵਰ ਨੇ ਬਹੁਤ ਹੀ ਮੁਸ਼ਕਲ ਨਾਲ ਛਾਲ ਮਾਰ ਕੇ ਆਪਣੀ ਜਾਨ ਬਚਾਈ। ਪੰਜਾਬ ਸਰਕਾਰ ਵੱਲੋਂ ਬਣਾਏ ਜਾ ਰਹੇ ਡੰਪ ਵਿੱਚ ਪਾਣੀ ਦੇ ਤੇਜ਼ ਵਹਾਅ ਕਾਰਨ ਪਟਿਆਲਾ ਵਿੱਚ ਇੱਕ ਜੇਸੀਬੀ ਮਸ਼ੀਨ ਵੱਡੀ ਨਦੀ ਵਿੱਚ ਡਿੱਗ ਗਈ ਅਤੇ ਕਈ ਘੰਟਿਆਂ ਦੀ ਕਰੜੀ ਮਿਹਨਤ ਤੋਂ ਬਾਅਦ ਉਸ ਜੇਸੀਬੀ ਮਸ਼ੀਨ ਨੂੰ ਬਾਹਰ ਕੱਢਿਆ ਗਿਆ। ਮੌਕੇ ਤੇ ਪਹੁੰਚੇ ਜੇਸੀਬੀ ਦੇ ਡਰਾਈਵਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸਨੇ ਆਪਣੀ ਜਾਨ ਬਚਾਉਣ ਲਈ ਛਾਲ ਮਾਰ ਦਿੱਤੀ ਅਤੇ ਬਹੁਤ ਮੁਸ਼ਕਲ ਨਾਲ ਲਗਭਗ ਦੋ ਘੰਟਿਆਂ ਦੀ ਕਰੜੀ ਮਿਹਨਤ ਤੋਂ ਬਾਅਦ ਜੇਸੀਬੀ ਮਸ਼ੀਨ ਨੂੰ ਪਾਣੀ ਚੋਂ ਬਾਹਰ ਕੱਢਿਆ ਗਿਆ। ਇਹ ਘਟਨਾ ਪਟਿਆਲਾ ਦੇ ਦੌਲਤਪੁਰ ਵਿੱਚ ਵਾਪਰੀ।
ਕੀ ਨਾਮ ਹੈ ਭਾਜੀ?
ਮੰਗਲ ਸਿੰਘ।
ਮੰਗਲ ਸਿੰਘ ਜੀ, ਕੀ ਕੰਮ ਕਰਦੇ ਹੋ?
ਆਪਰੇਟਰ ਆ ਮਸ਼ੀਨ ਦਾ।
ਇਹ ਜੇਸੀਬੀ ਦੇ?
ਹਾਂਜੀ ਹਾਂਜੀ।
ਇੱਕ ਮਸ਼ੀਨ ਗਿਰੀ ਸੀ ਤੇ ਤੁਹਾਡੀ ਸੀ ਉਹ?
ਹਾਂਜੀ ਹਾਂਜੀ।
ਕਿੱਦਾਂ ਬਚਾਅ ਹੋ ਗਿਆ ਉਹਦੇ?
ਹਾਂ, ਬਚਾਅ ਹੋ ਗਿਆ।
ਨੇ ਗਿਰੀ ਗਿਰੀ ਕਾਰਨ ਕੀ ਤਾਂ ਗਿਰਨ ਦਾ?
ਗਿਰਨ ਦਾ ਕਿ ਉਹਦੇ ਟਾਇਰਾਂ ਥੱਲੋਂ ਜ਼ਮੀਨ ਖਿਸ ਖਿਸਕ ਗਈ ਸੀ।
ਤੇ ਕਿੰਨੇ ਦਿਨ ਤੋਂ ਇਹ ਕੰਮ ਚੱਲ ਰਿਹਾ ਹੈ?
ਇਹ ਤਾਂ ਕਾਫੀ ਟਾਈਮ ਤੋਂ ਇਹ ਨਦੀ ਦਾ ਪ੍ਰੋਪਰ ਕੰਮ ਚੱਲ ਰਿਹਾ, ਜਿਹੜਾ ਕਾਫੀ ਟਾਈਮ ਤੋਂ ਚੱਲ ਰਿਹਾ।
ਪਾਣੀ ਦਾ ਬਹਾਅ ਬੋਲੀਏ ਤਾਂ ਜਿੱਦਾਂ ਹੁਣ ਪੰਜਾਬ ਵਿੱਚ ਪਾ- ਪਾਣੀ ਦਾ ਬਹਾਅ ਬਲ
ਇਹ ਤੇ- ਇਹ ਤਾਂ ਫਿਰ ਪਟਿਆਲੇ ਫਿਰ ਬ- ਬਾਰਿਸ਼ ਦਾ ਪਾਣੀ ਆ, ਉਹਦੇ ਕਰਕੇ ਥੋੜਾ ਜਿਹਾ।
ਲੇਕਿਨ ਬਹਾਅ ਹੈਗਾ ਪਾਣੀ ਦਾ?
ਹਾਂ, ਹੈਗਾ ਜੀ।
ਤੇ ਪਾਣੀ ਮਸ਼ੀਨ ਧਸ ਗਈ?
ਹਾਂਜੀ।
ਤੇ ਹੁਣ ਨਿਕਾਲ ਲਈ ਉਹਨੂੰ?
ਹਾਂ, ਕੱਢ ਲਈ ਹੈ ਜੀ।
ਸਹੀ ਸਲਾਮਤ?
ਹਾਂ, ਸਹੀ ਸਲਾਮਤ।
ਜਿਹੜਾ ਆਪਰੇਟਰ ਸੀ ਉਹ ਕਿੱਦਾਂ?
ਉਹ ਵੀ ਬਚ ਗਿਆ ਉਹ ਵੀ। ਕੋਈ ਨੁਕਸ- ਕੋਈ ਨੁਕਸਾਨ ਨਹੀਂ।
ਠੀਕ ਹੈ। ਉਹਨੇ ਕਿੱਦਾਂ ਜਾਨ ਬਚਾਈ?
ਛਾਲ ਮਾਰਤੀ ਸੀ।
ਅੱਛਾ, ਜੇਸੀਬੀ ਡਿੱਗਣ ਤੇ ਛਾਲ ਮਾਰ।
ਹਾਂਜੀ।
ਕਿੰਨਾ ਲੱਗ ਕਿੰਨਾ ਘੰਟਾ ਲੱਗਿਆ ਜਿਹੜਾ ਮਸ਼ੀਨ ਕੱਢਣ ਨੂੰ?
ਇੱਕ ਦੋ ਘੰਟੇ ਲੱਗ ਗਏ।
ਤੁਸੀਂ ਕੱਢੀ?
ਹਾਂਜੀ।
ਤੁਸੀਂ ਆਪਣੀ ਇਸ ਮਸ਼ੀਨ ਨਾਲ ਕੱਢੀ?
ਹਾਂਜੀ।
ਕੀ ਨਾਮ ਹੈ ਜੀ?
ਸਰ, ਮੇਰਾ ਮਨਮੋਹਨ ਸਿੰਘ ਆ ਜੀ ਪਿੰਡ।
ਕਿੱਥੇ ਰਹਿੰਦੇ ਹੋ ਜੀ?
ਇਹ ਸਰ ਪਿੰਡ ਦੌਲਤਪੁਰ ਆ ਜੀ।
ਇਹ ਮਸ਼ੀਨ ਜੈਸੀ ਜੇਸੀਬੀ ਮਸ਼ੀਨ ਗਿਰੀ ਸੀ ਤੇ ਕਾਰਨ ਕੀ ਮੰਨਦੇ ਹੋ?
ਹਾਂਜੀ। ਸਰ, ਕਹਿੰਦਾ ਮਤਲਬ ਨਾ ਇਹ ਪਟਿਆਲੇ ਦੀ ਬੜੀ ਨਦੀ ਆ ਜੀ। ਉਰੇ ਸਰ ਡੰਪ ਦਾ ਕੰਮ ਚੱਲ ਰਿਹਾ, ਕਿੰਨਾ ਚਿਰ ਹੋ ਗਿਆ ਉਰੇ ਕੰਮ ਚੱਲਦੇ ਨੂੰ, ਤੇ ਅੱਜ ਸਰ ਜਿਹੜਾ ਬਾਰਿਸ਼ ਦਾ ਪਾਣੀ ਆ, ਉਹਦੇ ਕਰਕੇ ਜਿਹੜਾ ਇਹਨਾਂ ਨੇ ਪ੍ਰੋਪਰ ਕੱਚਾ ਰਾਹ ਬਣਾਇਆ ਪਿਆ ਸੀਗਾ ਤੇ ਉਹ ਪਾਣੀ ਕਰਕੇ ਲੈਵਲ ਵੱਧ ਰਿਹਾ ਨਦੀ ਦਾ ਜੀ, ਬਾਰਿਸ਼ਾਂ ਦੇ ਪਾਣੀ ਕਰਕੇ, ਜਿਸ ਕਰਕੇ ਫਿਰ ਅੱਜ ਇਹ ਮਸ਼ੀਨ ਸਾਈਡ ਤੋਂ ਪਾਣੀ ਅਮ, ਜੋ ਮਿੱਟੀ ਸੀਗੀ, ਮਿੱਟੀ ਖਿਸਕ ਗਈ ਤੇ ਨਦੀ ਵਿੱਚ ਮਸ਼ੀਨ ਗਿਰ ਗਈ। ਇਹ ਸਰ ਬੜੀ ਸਰ ਦਿੱਕਤ ਦੇ ਨਾਲ, ਕਹਿੰਦਾ ਮਤਲਬ ਦੋ ਤਿੰਨ ਘੰਟੇ ਲੱਗੇ ਆ ਇਹਨਾਂ ਨੂੰ ਕੱ- ਕੱਢਣ ਵਾਸਤੇ। ਤਿੰਨ ਮਸ਼ੀਨਾਂ ਮੰਗਾਈਆਂ, ਤਿੰਨ ਮਸ਼ੀਨਾਂ ਦੇ ਬਾਵਜੂਦ ਤਾਂ ਫਿਰ ਇਹ ਜਾਣੀ ਕਿ ਬੜੀ ਦਿੱਕਤ ਦੇ ਨਾਲ ਕੱਢੀ ਗਿਆ, ਮਸ਼ੀਨ ਬਾਹਰ ਨਿਕਲ ਗਈ ਜੀ।
ਜਿਹੜਾ ਚਾਲਕ ਸੀ, ਜਿਹੜਾ ਜੇਸੀਬੀ ਮਸ਼ੀਨ ਨੂੰ ਆਪਰੇਟ ਕਰ ਰਿਹਾ ਸੀ, ਉਹ ਸਹੀ ਸਲਾਮਤ ਹੈ?
ਹਾਂਜੀ ਸਰ, ਉਹ ਬਚ ਗਿਆ ਜੀ ਸਰ ਉਹ।
ਉਹ ਕਿੱਦਾਂ ਬਚਿਆ?
ਸਰ, ਉਹਨੇ ਛਾਲ ਮਾਰੀ, ਛਾਲ ਮਾਰ ਕੇ ਬਚ ਗਿਆ। ਜਦੋਂ ਦੇਖਿਆ ਉਹਨੇ ਮਿੱਟੀ 'ਚ ਵੀ ਗਿਰਨ ਲੱਗੀ ਹੈ ਮਸ਼ੀਨ, ਤਾਂ ਉਹ ਮੁੰਡਾ ਛਾਲ ਮਾਰ ਗਿਆ ਸਾਡਾ ਡਰਾਈਵਰ ਵਿੱਚੋਂ।
ਤੇ ਹੁਣ ਕਿੰਨੇ ਦਿਨ ਤੋਂ ਇਹ ਕੰਮ ਚੱਲ ਰਿਹਾ ਹੈ?
ਸਰ, ਇਹ ਤਾਂ ਕਾਫੀ ਚਿਰ ਹੋ ਗਿਆ ਸਰ, ਸਾਲ ਤੋਂ ਉੱਪਰ ਹੋ ਗਿਆ ਜੀ ਕੰਮ ਚੱਲਦੇ ਨੂੰ।
ਕੀ ਲੱਗਦਾ ਜਿਹਦਾ ਪੰਜਾਬ ਪਿੱਛੇ ਭਾਖੜਾ ਵਿੱਚ ਪਾਣੀ ਆ ਰਿਹਾ ਹੈ, ਸਾਰੇ ਪਾਸੇ ਪਾਣੀ ਆ ਰਿਹਾ ਹੈ, ਇੱਧਰ ਪਾਣੀ ਦਾ ਬਹਾਵ ਕਰੀਏ, ਦੌਲਤਪੁਰ ਇਹ ਮੇਨ ਹੈ। ਪਿਛਲੀ ਵਾਰ ਵੀ ਜਿਹੜੇ ਪਿੰਡਾਂ ਨੂੰ ਇਹਦੇ ਜਿਹੜਾ ਇੱਥੇ ਪਾਣੀ ਬੜਾ ਆਇਆ ਹੋਇਆ ਸੀ।
ਹਾਂਜੀ ਸਰ। ਹਾਂਜੀ ਸਰ, ਵੀ ਸ- ਇਹ ਕਹਿੰਦੇ ਜਿਹੜੀ ਪਟਿਆਲੇ ਦੀ ਮੇਨ ਨਦੀ ਆ ਨਾ ਸਰ, ਤੇ ਜਦੋਂ ਸਾਨੂੰ ਪਾਣੀ ਦਾ ਲੱਗਦਾ ਵੀ ਹਾਂ ਪਾਣੀ ਆ ਰਿਹਾ, ਵੀ ਕਹਿੰਦਾ ਮਤਲਬ ਸਰ ਸਾਨੂੰ ਇੰਨਾ ਡਰ ਲੱਗਦਾ ਨਾ ਜਿਹੜਾ ਤਰਾਨਵੇਂ ਦੀ ਤਰਾਨਵੇਂ
ਉੱਥੇ ਸਟਾਰਟ ਕਰੋ।
ਜਿਹੜਾ ਸਰ ਅਸੀਂ ਪਟਿਆਲੇ ਦੀ ਬੜੀ ਨਦੀ ਤਰਾਨਵੇਂ ਦਾ ਸੀਨ ਦੇਖਿਆ ਪਿਆ, ਉਹ ਸਰ ਸਾਡੇ ਅੱਜ ਵੀ ਅੱਖਾਂ ਤੋਂ ਨਾ ਅੱਗੇ ਭੁੱਲਿਆ ਨਹੀਂ ਜਾ ਰਿਹਾ ਹੈਗਾ। ਕਹਿੰਦਾ ਮਤਲਬ ਹੁਣ ਨਦੀ 'ਚ ਸਾਨੂੰ ਜਦੋਂ ਮੈਸੇਜ ਆਉਂਦਾ ਵੀ ਨਦੀ 'ਚ ਪਾਣੀ ਆ ਰਿਹਾ, ਸਰ ਅਸੀਂ ਰਾਤ ਨੂੰ ਵੀ ਉੱਠ ਉੱਠ ਕੇ ਕੋਈ ਡਿਊਟੀ ਦੇ ਵਿੱਚ ਜਿਨ੍ਹਾਂ ਦੇ ਨਦੀ ਨਾਲ ਨਾਲ ਘਰ ਆ, ਉਹਨਾਂ ਨੂੰ ਬਹੁਤ ਦਿੱਕਤ ਦਾ ਕ- ਕੰਮ ਆ, ਜਾਣੀ ਕਿ ਹੱਥਾਂ ਪੈਰਾਂ ਦੀ ਪੈ ਜਾਂਦੀ ਆ।
ਕਿੰਨੇ ਕੁ ਪਿੰਡ ਹੈ ਦੌਲਤਪੁਰ ਜਿਹੜਾ ਮੇਨ ਹੈ ਕਿ ਇੱਧਰ ਤੇ ਪੰਜਾਬ ਸਰਕਾਰ ਵੱਲੋਂ ਡੰਪ ਵੀ ਬਣਾਇਆ ਜਾ ਰਿਹਾ ਹੈ?
ਸਰ, ਡੰਪ ਬਣਾਇਆ ਜਾ ਰਿਹਾ ਜੀ, ਕਹਿੰਦਾ ਮਤਲਬ ਇਹਨੂੰ ਕਿੰਨਾ ਚਿਰ ਹੋ ਗਿਆ ਚੱਲਦੇ ਨੂੰ। ਇੱਕ ਸਾਡਾ ਸਰ ਮੇਨ ਕੰਮ ਜਿਹੜਾ ਪਿੰਡ ਦਾ ਪਿੰਡ ਦਾ ਦੌਲਤਪੁਰ ਦਾ ਪੁਲ ਆ, ਮੇਨ ਸੀਗਾ ਸਾਨੂੰ ਜੇ ਬਾਈ ਚਾਂਸ ਨਦੀ 'ਚ ਪਾਣੀ ਪੁਰਾਣੇ ਵਾਲਾ ਪੁਲ, ਹਾਂਜੀ।
ਪੁਰਾਣੇ ਵਾਲਾ।
ਉਹ ਸਰ ਸਰ ਆਪਣਾ ਕਹਿੰਦਾ ਪ੍ਰਸ਼ਾਸਨ ਨੇ ਤੋੜ ਤਾਂ ਦਿੱਤਾ, ਉਹਨੂੰ ਬਣਾਉਣ ਨੂੰ ਬਹੁਤ ਟਾਈਮ ਲੱਗ ਰਿਹਾ ਜੀ, ਕਿੰਨਾ ਚਿਰ ਹੋ ਗਿਆ ਕੰਮ ਉਹਦਾ ਬੰਦ ਪਿਆ ਆ, ਕਦੇ ਇੱਕ ਦੋ ਆ ਗਏ, ਕਦੇ ਠੇਕੇਦਾਰ ਚੇਂਜ ਹੋ ਗਿਆ, ਇਵੇਂ ਬਹੁਤ ਦਿੱਕਤ ਆ ਰਹੀ ਹੈ ਸਾਨੂੰ।
ਲੇਕਿਨ ਅਜੇ ਜਿਹੜਾ ਜੇਸੀਬੀ ਵੀ ਗਿਰੀ ਹੈ, ਜਿਹੜਾ ਨਵੇਂ ਪੁਲ ਬਣਾਉਣ ਦੇ ਕਾਰਨ ਗਿਰੀ ਹੈ?
ਨਹੀਂ ਸਰ, ਇਹ ਡੰਪ ਦਾ ਕੰਮ ਚੱਲ ਰਿਹਾ। ਇਹਨਾਂ ਨੇ ਐਕਸਟਰਾ ਆਪਣਾ ਕੱਚਾ ਰਾਹ ਬਣਾਇਆ ਪਿਆ ਪ੍ਰੋਪਰ ਲੰਘਣ ਵਾਸਤੇ, ਤੇ ਉਹ ਜਾਣੀ ਕਿ ਪਿੰਡ ਵਾਲਿਆਂ ਵਾਸਤੇ ਨਹੀਂ, ਇਹ ਸਿਰਫ ਡੰਪ ਵਾਸਤੇ ਆ। ਉਹ ਡੰਪ ਵਾਸਤੇ ਸੀਗਾ ਜਿਹੜਾ ਪਿੱਛੋਂ ਬਾਰ- ਬਾਰਿਸ਼ਾਂ ਦਾ ਪਾਣੀ।
ਅੱਛਾ, ਗਿੱਲੀ ਰੇਤੀ ਮਿੱਟੀ ਮਿੱਟੀ ਕਾਰਨ ਜਿਹੜੀ ਜੇਸੀਬੀ ਗਿਰੀ।
ਹਾਂ, ਉਹ ਹਾਂਜੀ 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 ਹਾਂਜੀ, ਉਸ ਕਰਕੇ ਵੀ ਕਹਿੰਦਾ ਮਤਲਬ ਸਾਡੇ ਪਿੰਡ ਨੂੰ ਵੀ ਦੌਲਤਪੁਰ ਨੂੰ ਇਹਨਾਂ ਨੇ ਜਿਹੜਾ ਪੁਰਾਣਾ ਪੁਲ ਸੀਗਾ ਉਹਦਾ ਤੋੜਤਿਆ ਜੀ, ਤੇ ਜਿਹੜਾ ਹੁਣ ਕਹਿੰਦਾ ਮਤਲਬ ਕੱਚਾ ਰਾਹ ਹੈ, ਉਹਦੇ ਵੀ ਬਹੁਤ ਦਿੱਕਤ ਆ ਰਹੀ ਹੈ ਪਿੰਡ ਵਾਲਿਆਂ ਨੂੰ। ਜਿਵੇਂ ਕਿਸੇ ਨੇ ਬੇ- ਵੇਲੇ ਕਿ ਵੇਲੇ ਕਿਸੇ ਧੀ ਭੈਣ ਨੇ ਲੰਘਣਾ ਹੁੰਦਾ ਤਾਂ ਵੀ ਉਹ ਡਿਊਟੀ ਦਾ ਕੰਮ ਕਰਦੇ ਜਾ ਨਹੀਂ ਸਕਦਾ ਬੱਚਾ, ਵੀ ਨਦੀ 'ਚ ਜੇ ਪਾਣੀ ਆ ਗਿਆ ਤਾਂ ਸਾਡੇ ਦਸ ਬਾਰਾਂ ਪਿੰਡ।
ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋ ਜਿੱਥੇ ਜੀ ਨਹਿਰਾਂ ਜੀ, ਜਿਹਦੇ ਪੰਜਾਬ ਨਾਲ ਅੱਜ ਹੜ੍ਹ ਦੀ ਮਾਰ ਤੇ ਜੂਝ ਰਿਹਾ ਹੈ, ਲੇਕਿਨ ਉਧਰ ਅੱਜ ਜੇਸੀਬੀ ਗਿਰ ਗਈ, ਸਹੀ ਸਲਾਮਤ ਜਿਹੜਾ ਚਾਲਕ ਹੈ ਉਹ ਵੀ ਬਚ ਗਿਆ।
ਸਰ ਹਾਂਜੀ ਹਾਂਜੀ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰ, ਅਪੀਲ ਇਹੀ ਕਰਦੇ ਆ ਵੀ ਸਾਡੇ ਪਿੰਡ ਦਾ ਪੁਲ ਬਣ ਜਾਏ, ਵੀ ਕਹਿੰਦਾ ਮਤਲਬ ਰਿਕੁਐਸਟ ਹੀ ਇੱਕ, ਕਹਿੰਦਾ ਮਤਲਬ ਵੀ ਸਾਨੂੰ ਦਿੱਕਤ ਨਾ ਆਵੇ ਵੀ ਜੇ ਨਦੀ 'ਚ ਪਾਣੀ ਆ ਗਿਆ। ਸਾਡੇ ਪਿੰਡ ਦਾ ਜਿਹੜਾ ਕੱਚਾ ਰਾਹ ਬਣਾਇਆ ਵਾ, ਪੈਪ ਰੱਖ ਕੇ ਸਰ ਮਿੱਟੀ ਪਾਈ ਵੀ ਆ, ਉਹ ਸਰ ਅਸੀਂ ਖੁਦ ਆ ਪਿੰਡ ਦੇ ਮੁੰਡੇ ਇਕੱਠੇ ਹੋ ਕੇ ਉਹਦੇ ਚਾਲਾ ਰਾਹ ਕਦੇ।
ਤੁਸੀਂ ਮੌਜੂਦ ਸੀ ਤੇ ਜਦ ਜੇਸੀਬੀ ਗਿਰੀ?
ਹਾਂਜੀ ਸ- ਹਾਂਜੀ ਸਰ, ਸਾਡੇ ਸਾਹਮਣੇ ਗਿਰੀ ਆ ਸਰ। ਉਹ ਮੁੰਡੇ ਨੇ ਮਸਾਂ ਜਾਨ ਬਚਾਈ, ਭੱਜ ਕੇ ਕਹਿੰਦਾ ਮਤਲਬ, ਤੇ ਅਸੀਂ ਰੋਲਾ ਪਾਇਆ, ਉਧਰੋਂ ਸਾਰੇ ਆ ਗਏ।
ਛਲਾਂਗ ਮਾਰ ਕੇ ਗਿਰੀ ਹੈ।
ਹਾਂਜੀ, ਛਾਲ ਮਾਰ ਕੇ ਮੁੰਡਾ ਬਚ ਗਿਆ, ਬਚਾਓ ਹੋ ਗਿਆ ਕਹਿੰਦਾ ਮਤਲਬ ਉਹਦਾ ਜੀ, ਇਸ ਕਰਕੇ।
ਕਿੰਨੇ ਕੁ ਪਿੰਡ ਹੈ ਇੱਥੇ, ਕਿੰਨੇ ਕੁ ਲੋਕ ਹੈ, ਕਿੰਨੇ ਮੁ- ਮਕਾਨ ਹੋਣਗੇ ਦੌਲਤਪੁਰ ਦੇ?
ਸਰ ਉਰੇ ਸਰ ਉਰੇ ਹੈਗੇ ਦੌਲਤਪੁਰ ਹੈ ਢਾਈ ਸੌ ਮਕਾਨ ਆ ਸਰ।
ਢਾਈ ਸੌ ਮਕਾਨ ਹੈ।
ਹਾਂਜੀ, ਬਾਕੀ ਜਿਹੜਾ ਇਹਨਾਂ ਨੇ ਬੜਾ ਪੁਲ ਤੋੜਤਾ ਨਾ ਵੀ ਜਿਹੜਾ ਕੱਚਾ ਰਾਹ ਬਣਿਆ, ਉੱਥੇ ਸਰ ਦਸ ਬਾਰਾਂ ਪਿੰਡ ਲੰਘਦੇ ਆ ਜੀ। ਵੀ ਸਾਰਾ ਰਾਹ ਸਾਡੇ ਪਿੰਡ ਦਾ ਬਿਲਕੁਲ, ਜੇ ਨਦੀ 'ਚ ਪਾਣੀ ਆ ਗਿਆ ਤਾਂ ਸਾਡੇ ਪਿੰਡ ਦਾ ਬਲੋਕ ਹੋ ਜਾਏਗਾ, ਕੋਈ ਸਾਧਨ ਨਹੀਂ ਆਣਾ ਜਾਣਾ, ਕੰਮਕਾਰ ਬਿਲਕੁਲ ਠੱਪ ਹੋ ਜਾਏਗਾ ਜੀ ਇਹ।
ਨਹੀਂ, ਉਹਨਾਂ ਨਦੀ ਦੀ ਗੱਲ ਕਰੀਏ, ਨਦੀ ਦਾ ਪਾਣੀ ਦਾ ਕਿੱਦਾਂ?
ਸਰ ਨਦੀ ਦਾ ਹਜੇ ਕੁਝ ਨਹੀਂ ਪਤਾ ਜੀ, ਸਾਨੂੰ ਪਿੱਛੋਂ ਮੈਸੇਜ ਆ ਜਾਂਦਾ, ਡਰ ਹੀ ਡਰ ਹੀ ਆ। ਹਜੇ ਵੈਸੇ ਬਾਰਿਸ਼ਾਂ ਦਾ ਪਾਣੀ ਆ ਰਿਹਾ, ਪਰ ਫਿਰ ਵੀ ਅਸੀਂ ਉੱਠ ਉੱਠ ਕੇ ਰਾਤ ਨੂੰ ਦੇਖਦੇ ਆ ਵੀ ਨਦੀ 'ਚ ਪਾਣੀ ਨਾ ਆ ਜੇ। ਜਿਹੜਾ ਤਰਾਨਵੇਂ 'ਚ ਹੋਇਆ ਸੀਗਾ ਸਾਡੇ, ਜਦੋਂ ਅਸੀਂ ਉੱਠੇ ਆ ਸਵੇਰੇ ਪੰਜ ਵਜੇ ਤਾਂ ਸਾਡੇ ਘਰਾਂ ਦੇ ਮੰਜਿਆਂ ਨੀਚੇ ਪਾਣੀ ਫਿਰ ਰਿਹਾ ਸੀਗਾ। ਉਸ ਕਰਕੇ ਅਸੀਂ ਡਰੇ ਪਏ ਆ ਸਰ, ਵੀ ਕਹਿੰਦਾ ਮਤਲਬ ਵੀ ਸਾਨੂੰ ਉਹ ਸੀਨ ਅੱਜ ਦੇਖਣ ਨੂੰ ਨਾ ਮਿਲੇ। ਇਸ ਕਰਕੇ ਬਹੁਤ ਪਰੇਸ਼ਾਨੀ ਦਾ ਸਾਨੂੰ ਆ, ਕਿਉਂਕਿ ਨਦੀ ਦੇ ਕੰਢੇ ਉੱਤੇ ਦੌਲਤਪੁਰ ਪਿੰਡ ਆ ਜੀ, ਇਹ ਜ਼ਿਆਦਾ ਉਹ ਆ ਵੀ ਉਰੇ ਹਾੜ ਮੇਨ ਹਰ ਵਾਰੀ ਮਾਰ ਪੈਂਦੀ ਆ ਉਰੇ ਜੀ।
ਇਹ ਡੰਪ ਬਣ ਰਿਹਾ ਇੱਥੇ।
ਡੰਪ ਬਣ ਰਿਹਾ, ਹਾਂਜੀ ਸਰ।